ਵੈਸੇ ਤਾਂ ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਦੀ ਗਿਣਤੀ ਵਾਹਵਾ ਵਾ, ਜਿਹੜੇ ਸਰਕਾਰੀ ਮੁਲਾਜ਼ਮ ਹੋਣ ਦੇ ਬਾਵਜੂਦ ਹੀ ਕੈਨੇਡਾ ਗਏ ਸੀ, ਕਈ ਵਿਦੇਸ਼ਾਂ 'ਚ ਗਏ ਸੀ ਕੈਨੇਡਾ ਸਮੇਤ, ਲੇਕਿਨ ਵਾਪਸ ਨਹੀਂ ਪਰਤੇ। ਤਾਜ਼ਾ ਅੰਕੜਾ ਇਹ ਆਇਆ ਕਿ ਹੁਣ ਪੰਜਾਬ ਦੇ ਪਸ਼ੂ ਪਾਲਣ ਵਿਭਾਗ ਦੇ ਕੁਝ veterinary doctor ਵੀ ਵਿਦੇਸ਼ੀ ਛੁੱਟੀ ਤੇ ਗਏ ਸੀ, ਲੇਕਿਨ ਉਹ ਵਾਪਸ ਨਹੀਂ ਪਰਤੇ, ਮਤਲਬ ਉਹ ਵੀ ਵਿਦੇਸ਼ੀ ਜਿਹੜੇ ਨੇ ਉਹ ਕਬੂਤਰ ਬਣ ਚੁੱਕੇ ਨੇ। ਮਹਿਕਮੇ ਨੇ ਹੁਣ ਉਹਨਾਂ ਵਿਦੇਸ਼ੀ ਕਬੂਤਰਾਂ ਨੂੰ ਸਖਤ ਚੇਤਾਵਨੀ ਦੇ ਦਿੱਤੀ ਹੈ ਕਿ ਅਗਰ ਸਮੇਂ ਸਿਰ ਨਾ ਬੋੜੇ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏਗੀ। ਜਿਹੜੇ veterinary doctor ਨੇ ਉਹ ਵੀ ਵਿਦੇਸ਼ਾਂ ਵੱਲ ਜਾ ਰਹੇ ਨੇ। ਖਬਰ ਪੂਰੀ ਸਾਂਝੀ ਕਰ ਰਹੇ ਕਿ ਪੰਜਾਬ ਸਰਕਾਰ ਦੇ ਹਜ਼ਾਰਾਂ ਮੁਲਾਜ਼ਮ ਤੇ ਅਫਸਰ ਵਿਦੇਸ਼ਾਂ ਵਿੱਚ ਉਡਾਰੀ ਮਾਰ ਚੁੱਕੇ ਨੇ। ਉਹਨਾਂ ਨੇ ਕਈਆਂ ਨੇ ਉੱਥੇ ਵਿਦੇਸ਼ੀ ਕਬੂਤਰਾਂ ਨੇ ਆਪਣੇ ਆਲ੍ਹਣੇ ਪੱਕੇ ਬਣਾ ਲਏ ਨੇ। ਜਿਹੜੇ ਮੁਲਾਜ਼ਮ ਤੇ ਅਧਿਕਾਰੀ ਛੁੱਟੀ ਲੈ ਕੇ ਵਿਦੇਸ਼ ਗਏ ਨੇ, ਉਹਨਾਂ ਵਿੱਚੋਂ ਬਹੁਤੇ ਵਾਪਸ ਵਤਨ ਨਹੀਂ ਪਰਤੇ। ਪਸ਼ੂ ਪਾਲਣ ਤੇ ਮੱਛੀ ਪਾਲਣ ਮਹਿਕਮੇ ਦਾ ਆਲਮ ਵੀ ਨਿਰਾਲਾ ਹੈ। ਉਧਰ ਹਰਿਆਣਾ ਦੇ ਸੈਂਕੜੇ ਨੌਜਵਾਨ ਪੰਜਾਬ ਵਿੱਚ ਪਸ਼ੂ ਪਾਲਣ ਵਿਭਾਗ ਦੇ ਵਿੱਚ ਬਤੌਰ veterinary doctor ਅਤੇ ਵੈਟਰਨਰੀ ਅਫਸਰ ਭਰਤੀ ਹੋ ਰਹੇ ਨੇ, ਜਦ ਕਿ ਪੰਜਾਬ ਵਾਲੇ ਮੁੰਡੇ veterinary doctor ਤੇ ਜਿਹੜੇ veterinary inspector ਨੇ ਉਹ ਵਿਦੇਸ਼ਾਂ ਵੱਲ ਦੌੜ ਰਹੇ ਨੇ। ਤਾਜ਼ਾ ਅੰਕੜੇ ਆਏ ਨੇ ਕਿ ਪਸ਼ੂ ਪਾਲਣ ਵਿਭਾਗ ਦੇ ਛੱਬੀ veterinary doctor ਤੇ ਅਫਸਰ ਆਪਣੀ ਡਿਊਟੀ ਤੋਂ ਗੈਰ ਹਾਜ਼ਰ ਨੇ, ਜਿਨ੍ਹਾਂ ਵਿੱਚੋਂ ਬਹੁਤੇ ਪੜਤਾਲ ਵਿੱਚ ਵੀ ਸ਼ਾਮਲ ਨਹੀਂ ਹੋਏ। ਪਸ਼ੂ ਪਾਲਣ ਵਿਭਾਗ ਨੇ ਇਹਨਾਂ ਵਿੱਚੋਂ ਬਹੁਤੇ ਡਾਕਟਰਾਂ ਨੂੰ ਚਾਰਜਸ਼ੀਟ ਵੀ ਜਾਰੀ ਕੀਤੀ ਹੈ ਅਤੇ ਕਈਆਂ ਦੀ ਪੜਤਾਲ ਵੀ ਸ਼ੁਰੂ ਕਰ ਦਿੱਤੀ ਹੈ। ਪਸ਼ੂ ਹਸਪਤਾਲ ਚੌਂਕੀ ਮਾਨ ਦੀ ਡਾਕਟਰ ਅਰਪਿਤ ਨੂੰ ਵੀ ਬਰਖਾਸਤ ਕਰਨ ਦੀ ਕਾਰਵਾਈ ਸ਼ੁਰੂ ਕੀਤੀ ਗਈ ਹੈ, ਜਦੋਂ ਕਿ ਪਸ਼ੂ ਹਸਪਤਾਲ ਕਾਸਤੀਵਾਲ ਦੇ ਡਾਕਟਰ ਕਨਵਰ ਤਾਜਬੀਰ ਨੂੰ ਚਾਰਜਸ਼ੀਟ ਕੀਤਾ ਗਿਆ। ਡਾਕਟਰ ਨਵਦੀਪ ਸਿੰਘ ਢਿੱਲੋਂ ਨੂੰ ਬਰਖਾਸਤ ਕਰਨ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਇਸੇ ਤਰ੍ਹਾਂ ਡਾਕਟਰਾਂ ਦੇ ਖਿਲਾਫ ਕਾਰਵਾਈ ਵੀ ਚੱਲ ਰਹੀ ਹੈ। ਪਸ਼ੂ ਪਾਲਣ ਵਿਭਾਗ ਸਿਵਲ ਪਸ਼ੂ ਹਸਪਤਾਲ ਸਰਾਏ ਨਾਗਾ ਦੇ dr dilbag singh ਨੂੰ ਦਸ ਅਕਤੂਬਰ ਵੀਹ ਸੌ ਚੌਵੀ ਨੂੰ ਚਾਰਜਸ਼ੀਟ ਦਾ ਖਰੜਾ ਜਾਰੀ ਕੀਤਾ ਗਿਆ। ਇਸ ਡਾਕਟਰ ਨੇ ਸਤਾਈ ਦਿਨ ਲਈ ਐਕਸ ਇੰਡੀਆ ਲੀਵ ਦੀ ਮੰਗ ਕੀਤੀ ਸੀ। ਪੰਜਾਬ ਸਰਕਾਰ ਨੇ ਇਸ ਡਾਕਟਰ ਦੀ ਛੁੱਟੀ ਮਨਜ਼ੂਰ ਨਹੀਂ ਕੀਤੀ ਸੀ। ਉਸ ਮਗਰੋਂ ਵੀ ਇਹ ਅਧਿਕਾਰੀ ਗੈਰ ਹਾਜ਼ਰ ਹੋ ਗਿਆ। ਡੇਅਰੀ ਵਿਕਾਸ ਵਿਭਾਗ ਦਾ ਡੇਅਰੀ ਵਿਕਾਸ inspector Navjot Singh ex India leave ਉੱਤੇ ਦਸ ਜੂਨ ਵੀਹ ਸੌ ਚੌਵੀ ਤੱਕ ਕੈਨੇਡਾ ਸੀ, ਪਰੰਤੂ ਹਾਲੇ ਤੱਕ ਵਾਪਸ ਨਹੀਂ ਪਰਤਿਆ। ਡੇਅਰੀ ਫੀਲਡ ਸਹਾਇਕ ਮਨੋਹਰ ਸਿੰਘ ਇਕੱਤੀ ਜਨਵਰੀ ਵੀਹ ਸੌ ਵੀਹ ਨੂੰ ਸਵੈ ਇੱਛਤ ਸੇਵਾ ਮੁਕਤੀ ਲੈ ਕੇ ਆਸਟ੍ਰੇਲੀਆ ਚਲਾ ਗਿਆ। ਇਸੇ ਤਰ੍ਹਾਂ ਡੇਅਰੀ ਫੀਲਡ ਸਹਾਇਕ ਨਵਦੀਪ ਕੌਰ ਵੀ ਇਕੱਤੀ ਮਈ ਵੀਹ ਸੌ ਚੌਵੀ ਨੂੰ ਨੌਕਰੀ ਛੱਡ ਕੇ ਵਰਕ ਪਰਮਿਟ ਤੇ ਕੈਨੇਡਾ ਚਲੀ ਗਈ ਹੈ। ਪਸ਼ੂ ਪਾਲਣ ਵਿਭਾਗ ਦਾ ਡਾਕਟਰ ਜਰਨੈਲ ਸਿੰਘ, ਡਾਕਟਰ ਤੇਜ਼ਪਾਲ ਸਿੰਘ ਅਤੇ ਡਾਕਟਰ ਅਮਨਦੀਪ ਸਿੰਘ ਵੀ ਐਕਸ ਇੰਡੀਆ ਲੀਵ ਉਹਨਾਂ ਦੀ ਮਨਜ਼ੂਰ ਹੋ ਚੁੱਕੀ ਹੈ। ਵਿਜੀਲੈਂਸ ਵਿਭਾਗ ਵੱਲੋਂ ਅਜਿਹੇ ਅਫਸਰਾਂ ਤੇ ਮੁਲਾਜ਼ਮਾਂ ਦੀ ਸ਼ਨਾਖਤ ਕੀਤੀ ਜਾ ਰਹੀ ਹੈ ਜੋ ਐਕਸ ਇੰਡੀਆ ਲੀਵ ਤੋਂ ਲੈ ਕੇ ਐਕਸ ਇੰਡੀਆ ਲੀਵ ਲੈ ਕੇ ਵਿਦੇਸ਼ ਗਏ ਨੇ, ਪਰ ਪਰੰਤੂ ਵਾਪਸ ਨਹੀਂ ਪਰਤੇ। Punjab State Veterinary Inspector Association ਦੇ ਪ੍ਰਧਾਨ ਗੁਰਦੀਪ ਸਿੰਘ ਬਾਸੀ ਦਾ ਕਹਿਣਾ ਹੈ ਕਿ ਵੈਟਰਨਰੀ ਡਾਕਟਰਾਂ ਦੀ ਵਿਦੇਸ਼ਾਂ ਵਿੱਚ ਪ੍ਰਾਈਵੇਟ ਪ੍ਰੈਕਟਿਸ ਕਾਫੀ ਜ਼ਿਆਦਾ, ਜਿਸ ਕਰਕੇ ਉਹ ਪੰਜਾਬ ਦੇ ਜਿਹੜੇ ਡਾਕਟਰ ਨੇ ਉਹ ਵਿਦੇਸ਼ਾਂ ਵੱਲ ਮੂੰਹ ਕਰ ਰਹੇ ਨੇ। ਹਾਲਾਂਕਿ ਜਦੋਂ ਪਿੱਛੇ ਜੇ ਪਸ਼ੂ ਪਾਲਣ ਤੇ ਮੱਛੀ ਪਾਲਣ ਵਿਭਾਗ ਦੇ ਵਿੱਚ ਵੈਟਰਨਰੀ ਇੰਸਪੈਕਟਰ ਤੇ ਵੈਟਰਨਰੀ ਅਫਸਰ ਭਰਤੀ ਕੀਤੇ ਸੀ, ਉਦੋਂ ਕਾਫੀ ਪੰਜਾਬ ਦੇ ਵਿੱਚ ਰੌਲਾ ਪਿਆ ਸੀ ਕਿ ਇਹਨਾਂ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਹਰਿਆਣਾ ਜਾਂ ਰਾਜਸਥਾਨ ਦੇ ਮੁੰਡੇ ਕੁੜੀਆਂ ਵੈਟਰਨਰੀ ਇੰਸਪੈਕਟਰ ਜਾਂ ਅਫਸਰ ਭਰਤੀ ਹੋ ਗਏ ਨੇ। ਪਰ ਹੁਣ ਇੱਕ ਕੌੜੀ ਸੱਚਾਈ ਇਹ ਕਿ ਪੰਜਾਬ ਦੇ ਜਿਹੜੇ ਵੈਟਰਨਰੀ ਇੰਸਪੈਕਟਰ ਜਾਂ ਵੈਟਰਨਰੀ ਅਫਸਰ ਨੇ, ਉਹ ਸਰਕਾਰੀ ਨੌਕਰੀ ਛੱਡ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਔਰ ਕਈ ਐਕਸਲ ਇੰਡੀਆ ਲੀਵ ਛੁੱਟੀ ਤੇ ਜਾ ਰਹੇ ਨੇ, ਪਰ ਉਹ ਵਾਪਸ ਨਹੀਂ ਪਰਤੇ। ਕਈ ਜਿਹੜੇ ਵਿਦੇਸ਼ੀ ਕਬੂਤਰ ਡਾਕਟਰ ਬਣ ਚੁੱਕੇ ਨੇ, ਉਹ ਹੁਣ ਉਹਨਾਂ ਨੇ ਆਪਣੇ ਪੱਕੇ ਆਲਣੇ ਵੱਖ-ਵੱਖ ਮੁਲਕਾਂ ਵਿੱਚ ਪਾ ਲਏ ਨੇ। ਇਹ ਖਬਰ ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਣਾਂ ਦੀ ਆ। ਉਹਨਾਂ ਨੇ ਇਸ ਮਸਲੇ ਦੇ ਵਿੱਚ ਪੰਜਾਬ ਦੇ ਖੇਤੀਬਾੜੀ ਤੇ ਪਸ਼ੂ ਪਾਲਣ ਵਿਭਾਗ ਦੇ ਨਾਲ ਸੰਬੰਧਿਤ ਮਹਿਕਮੇ ਦੇ ਮੰਤਰੀ Gurmeet Singh Khudian ਹੋਣਾਂ ਦੇ ਨਾਲ ਗੱਲਬਾਤ ਕੀਤੀ ਹੈ। Gurmeet Singh Khudian ਨੇ ਕਿਹਾ ਕਿ veterinary doctor ਅਤੇ ਅਫਸਰ ਤੇ ਜਾਂ ਮੁਲਾਜ਼ਮ ਆਪਣੇ ਸੂਬੇ ਨੂੰ ਤਰਜੀਹ ਦੇਣ ਦੀ ਥਾਂ ਵਿਦੇਸ਼ਾਂ ਨੂੰ ਪਹਿਲ ਦੇ ਰਹੇ ਨੇ ਹੁਣ, ਕਿਉਂਕਿ ਵਿਦੇਸ਼ਾਂ ਵਿੱਚ ਵੀ ਵੈਟਰਨਰੀ ਦਾ ਕਾਫੀ ਕੰਮ ਹੈ। ਉਹਨਾਂ ਦੱਸਿਆ ਕਿ ਇਸ ਕਰਕੇ ਹੁਣ ਮਹਿਕਮੇ ਵੱਲੋਂ ਐਕਸ ਇੰਡੀਆ ਲੀਵ ਇੱਕ ਮਹੀਨੇ ਤੋਂ ਵੱਧ ਨਹੀਂ ਦਿੱਤੀ ਜਾ ਰਹੀ। ਜੋ ਡਾਕਟਰ ਵਾਪਸ ਨਹੀਂ ਪਰਤ ਰਹੇ, ਉਹਨਾਂ ਦੇ ਖਿਲਾਫ ਫੌਰੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਕਈਆਂ ਨੂੰ ਚਾਰਜ ਸ਼ੀਟ ਕੀਤਾ ਜਾ ਰਿਹਾ ਹੈ, ਕਈਆਂ ਨੂੰ ਬਰਖਾਸਤ ਕੀਤਾ ਜਾ ਰਿਹਾ ਔਰ ਕਈ ਜਿਹੜੇ ਚਾਰਜ ਸ਼ੀਟ ਜਿਹੜੇ ਸ਼ਾਮਲ ਨਹੀਂ ਹੋ ਰਹੇ, ਉਹਨਾਂ ਨੂੰ ਫਿਰ ਅੱਗੇ ਗਾਂਹ ਬਰਖਾਸਤੀ ਵੱਲ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਜਾਂਦੀ। ਲੇਕਿਨ ਸਵਾਲ ਹੈ ਕਿ ਪਹਿਲੀ ਗੱਲ, ਪੰਜਾਬ ਦੇ ਮੁੰਡੇ ਕੁੜੀਆਂ ਕਹਿੰਦੇ ਸਾਨੂੰ ਪੰਜਾਬ 'ਚ ਨੌਕਰੀ ਨਹੀਂ ਮਿਲਦੀ। ਜੇ ਸਰਕਾਰੀ ਨੌਕਰੀ ਮਿਲਦੀ ਹੈ ਕਲਾਸ ਥ੍ਰੀ ਜਾਂ ਕਲਾਸ ਵਨ ਅਹੁਦੇ ਦੀ, ਤਦ ਵੀ ਪੰਜਾਬ ਦੇ ਮੁੰਡੇ ਕੁੜੀਆਂ ਨੌਕਰੀ ਛੱਡ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ। ਇਹ ਇੱਕ ਆਪਣੇ ਆਪ 'ਚ ਹੀ ਇੱਕ ਵੱਡਾ ਸਵਾਲ ਆ ਤੇ ਫਿਰ ਕਸੂਰਵਾਰ ਕੌਣ ਆ? ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।